ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਧੰਨਵਾਦ। ਤੇ ਆਸ ਕਰਦੇ ਹਾਂ ਕਿ ਤੁਸੀਂ ਆਪਣੇ ਘਰ ਪਰਿਵਾਰ ਵਿੱਚ ਠੀਕ ਹੋਵੋਗੇ, ਖੁਸ਼ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਹਾਂ ਆਪਾਂ ਇਹ ਮੂੰਗਰੇ ਕਿ ਪਤਾ ਨਹੀਂ ਸੁੰਗਰੇ, ਇਹ ਦੱਸਿਓ ਕਮੈਂਟ ਕਰਕੇ ਤੁਸੀਂ ਵੀ ਇਹ ਕੀ ਚੀਜ਼ ਹੈ, ਮੂੰਗਰੇ ਆ ਕਿ ਸੁੰਗਰੇ ਆ। ਅਸੀਂ ਲੈ ਵੀ ਕਿਸੇ ਦੇ ਤੋੜ ਕੇ ਲੈ ਕੇ ਆਏ ਆ ਤੇ ਇਹਨਾਂ ਦੀ ਆਪਾਂ ਬਣਾਵਾਂਗੇ ਅੱਜ ਸਬਜ਼ੀ। ਤੇ ਆਜੋ ਆਪਾਂ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਇਹਨਾਂ ਨੂੰ ਹੁਣ ਆਪਾਂ ਕੱਟ ਲੈਨੇ ਆ ਤੇ ਫਿਰ ਮਿਲਦੇ ਆ। ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾਉਨੇ ਆ, ਫਿਰ ਤੁਹਾਨੂੰ ਦੱਸਾਂਗੇ। ਕਾਕਾ ਗੁਰਜੋਤ ਸਿੰਘ ਤੇ ਨਾਲੇ ਸਾਡੇ ਲਾਣੇਦਾਰ ਨੇ ਅੱਖ ਦਾ ਕਰਾਇਆ ਆਪਰੇਸ਼ਨ ਤੇ ਇਹ ਬੈਠੇ ਲੈ ਕੇ ਧੁੱਪੇ ਕੋਠੇ ਤੇ। ਹਾਂ ਨਾ ਖੁਸ਼ ਜੋਤ, ਓਏ ਜੋਤ, ਕੀ ਕਰਦਾ ਮੇਰਾ ਪੁੱਤ ਜੋਤ? ਵੀਡੀਓ ਪਾਉਂਦਾ ਏ, ਵੀਡੀਓ ਪਾਉਂਦਾ, ਬਾਏ ਕਰ ਦੋ ਫਿਰ। ਤੇ ਆਪਾਂ ਧੁੱਪੇ ਬਹਿ ਕੇ ਇਹਨਾਂ ਨੂੰ ਕੱਟ ਲੈਨੇ ਆ। ਕੋਠੇ ਤੇ ਬੈਠੇ ਆ, ਅੱਜ ਆਪਾਂ ਧੁੱਪ ਦਾ ਲਾਹਾ ਲੈਂਦੇ ਆ। ਕੱਲ ਪਰਸੋਂ ਦੀ ਫੇਰ ਠੰਡ ਜੀ ਹੋ ਗਈ ਤੇ ਧੁੱਪ ਸੇਕਣ ਨੂੰ ਦਿਲ ਕਰਦਾ, ਨਹੀਂ ਤੇ ਵਾਹਵਾ ਗਰਮੀ ਜੀ ਹੋ ਗਈ। ਨਾਲੇ ਸਾਡੇ ਪਿੰਡ ਦਾ ਵਿਊ ਵੇਖੋ ਤੁਸੀਂ। ਤੇ ਆ ਲਓ ਜੀ, ਮੁੰਗਰੇ ਆਪਾਂ ਕੱਟ ਲਏ ਆ। ਮੁੰਗਰੇ ਕਿ ਸੁੰਗਰੇ, ਤੁਹਾਨੂੰ ਕਿਹਾ ਕਮੈਂਟ ਕਰਕੇ ਦੱਸਿਓ। ਤੇ ਇਹ ਮੁੰਗਰੇ ਖਾਣੇ ਬਹੁਤ ਜੀ ਅੱਜ ਕੱਲ ਦਿਲ ਕਰਦਾ। ਗੋਭੀ, ਆਲੂ, ਮਟਰ ਆਲੂ, ਗਾਜਰ ਆਲੂ ਖਾ ਕੇ ਆਪਣਾ ਮਨ ਅੱਕ ਗਿਆ ਤੇ ਅੱਜ ਆਪਣਾ ਜੀ ਕਰਦਾ ਇਹ ਮੁੰਗਰੇ ਬਣਾਈਏ। ਤੇ ਇਹ ਮੁੰਗਰੇ ਬਹੁਤ ਗੁਣਕਾਰੀ ਹੁੰਦੇ ਆ। ਵੀ ਇਹ ਮੂਲੀ ਦੀ ਤਰ੍ਹਾਂ ਮੂਲੀ ਦੀ ਸਬਜ਼ੀ ਵਧੀਆ ਹੁੰਦੀ ਹੈ, ਜਿਸ ਤਰ੍ਹਾਂ ਮੂਲੀ ਹਾਜ਼ਮੇਦਾਰ ਹੁੰਦੀ, ਉਵੇਂ ਹੀ ਇਹ ਮੁੰਗਰੇ ਹੁੰਦੇ ਆ। ਇਹ ਬਹੁਤ ਗੁਣਕਾਰੀ ਵੀ ਹੁੰਦੇ ਸਰੀਰ ਵਾਸਤੇ। ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾਉਨੇ ਆ? ਇੱਕ ਟਮਾਟਰ ਪਾਵਾਂਗੇ, ਤਿੰਨ ਚਾਰ ਹਰੀਆਂ ਮਿਰਚਾਂ ਤੇ ਅਦਰਕ ਪਾਵਾਂਗੇ, ਤਿੰਨ ਚਾਰ ਗੰਢੇ ਪਾਵਾਂਗੇ ਤੇ ਆਹ ਚਾਰ ਪੰਜ ਆਲੂ ਪਾਵਾਂਗੇ। ਤੇ ਆਜੋ ਆਪਾਂ ਇਹਨਾਂ ਨੂੰ ਹੁਣ ਛਿੱਲ ਛਿੱਲ ਲੈਨੇ ਆ। ਤੜਕਾ ਵੀ ਕੱਟ ਲਾਂਗੇ, ਆਲੂ ਵੀ ਛਿੱਲ ਲੈਨੇ ਆ। ਹਾਂਜੀ, ਆਹ ਲਓ ਜੀ, ਮੂੰਗਰੇ ਵੀ ਆਪਾਂ ਕੱਟ ਲਏ ਆ। ਤੇ ਹਾਂਜੀ, ਆਹ ਲਓ ਮੂੰਗਰੇ ਆਪਾਂ ਧੋ ਕੇ ਚੰਗੀ ਤਰ੍ਹਾਂ ਤੇ ਕੱਟ ਲਏ। ਤੇ ਹੁਣ ਆ ਜਿਹੜੇ ਆਲੂ ਲਏ ਸੀ ਚਾਰ ਪੰਜ, ਉਹ ਵੀ ਕੱਟ ਲਏ ਆ। ਤੇ ਟਮਾਟਰ ਵੀ ਆਪਾਂ ਕੱਟ ਲਏ ਦੋ, ਬਰੀਕ ਬਰੀਕ ਗੰਢੇ ਵੀ ਕੱਟ ਲਏ ਆ, ਇਹ ਅਦਰਕ ਤੇ ਇਹ ਹਰੀ ਮਿਰਚ। ਤੇ ਆਜੋ ਹੁਣ ਆਪਾਂ ਲਾਉਨੇ ਆ ਤੜਕਾ। ਕੜਾਹੀ ਆਪਾਂ ਰੱਖ ਲਾਂਗੇ ਪਿੱਤਲ ਦੀ ਤੇ ਆ ਗੈਸ ਸਭ ਚਾਲੂ ਕਰ ਲੈਨੇ ਆਪਾਂ। ਤੇ ਕੜਾਹੀ ਆਪਾਂ ਰੱਖ ਲਈ ਆ, ਤੇ ਇਹਦੇ ਵਿੱਚ ਪਾ ਲੈਨੇ ਆਪਾਂ ਤੇਲ। ਤੇਲ ਸਰੋਂ ਦਾ ਪਾ ਲੈਨੇ ਆ। ਮੂੰਗਰੇ ਤੇਲ 'ਚ ਹੀ ਵਧੀਆ ਬਣਦੇ ਆ। ਤੇ ਆਪਾਂ ਹਰ ਸਬਜ਼ੀ ਉਸ ਤਰ੍ਹਾਂ ਸਰੋਂ ਦੇ ਤੇਲ 'ਚ ਹੀ ਬਣਾਉਨੇ ਆ, ਇਸ ਕਰਕੇ ਸਰੋਂ ਦੇ ਤੇਲ 'ਚ ਮੂੰਗਰੇ ਜਿਹੜੇ ਉਹ ਬਹੁਤ ਕਰਾਰੇ ਬਣਦੇ ਆ। ਤੇ ਮੂੰਗਰੇ ਖਾਣ ਦਾ ਬਹੁਤ ਫਾਇਦਾ ਵਾ, ਜਿਵੇਂ ਮੂਲੀ ਖਾਣ ਦੇ ਫਾਇਦੇ ਆ, ਉਵੇਂ ਮੂੰਗਰੇ ਖਾਣ ਦੇ ਫਾਇਦੇ ਆ। ਇਹ ਕੁਛ ਕੁ ਮੂੰਗਰੇ ਵਿੱਚ ਲਾਲ ਵੀ ਆ ਤੇ ਕੁਛ ਕੁ ਹਰੇ ਆ। ਇਹ ਆਪਾਂ ਇਹਨਾਂ ਦੀ ਬਣਾਵਾਂਗੇ ਸਬਜ਼ੀ। ਤੇ ਮੂੰਗਰੇ ਆਪਾਂ ਸਿੰਪਲ ਤਰੀਕੇ ਨਾਲ ਬਣਾਵਾਂਗੇ। ਇਹਦੇ ਵਿੱਚ ਥੋੜਾ ਜਿਹਾ ਜੀਰਾ ਪਾ ਲੈਨੇ ਆ ਆਪਾਂ।
ਹੋਰ ਆਪਾਂ ਰਾਈ, ਰਤਨਜੋਤ ਕੁਛ ਨਹੀਂ ਪਾ ਰਹੇ, ਬਿਲਕੁਲ ਸਿੰਪਲ ਤਰੀਕੇ ਨਾਲ ਇਹ ਬਣਦੇ ਆ ਮੂੰਗਰੇ। ਇਹਨਾਂ ਦੇ ਵਿੱਚ ਕੋਈ ਜ਼ਿਆਦਾ ਮਸਾਲੇ ਨਹੀਂ ਪੈਂਦੇ।
ਨਾਲੇ ਇਹ ਕਿਹੜੀ ਤਰੀ ਵਾਲੀ ਆ? ਇਹ ਨਾਲੇ ਵਾਈ ਵੀ ਨਹੀਂ ਹੈਗੇ।
ਹਾਂ। ਹਾਂ, ਇਹ ਵਾਈ ਬਣੀ ਤੇ ਵਧੀਆ ਹੈ ਖਾਣ ਵਾਸਤੇ।
ਤੇ ਹੁਣ
ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਅਦਰਕ।
ਹਾਂਜੀ, ਚਲੋ ਜਾਣ ਦੋ। ਟਮਾਟਰ ਬਾਅਦ ਚ ਪਾਵਾਂਗੇ ਨਾ?
ਹਾਂ ਹਾਂ, ਟਮਾਟਰ ਬਾਅਦ ਚ ਪਾਵਾਂਗੇ ਜਦੋਂ ਥੋੜੇ ਜਿਹੇ ਆਪਣੇ ਪਿਆ ਗੰਢੇ ਭੁੱਜ ਕੇ।
ਤੇ ਬੇਸਨ ਜਿਹੜਾ ਤੜਕਾ ਉਹ ਪਾਤਾ ਆਪਾਂ।
ਹਾਂ, ਹੁਣ ਆਪਾਂ
ਪਿਆਜ਼ ਇਹਨੂੰ ਪਹਿਲਾਂ ਇਹਨੇ ਇਹਨੂੰ ਇਹਨੂੰ ਪਹਿਲਾਂ ਕਰ ਲਈਏ ਬੰਦ।
ਆ ਥੋੜੇ ਜਿਹਾ ਭੁੱਜ ਜਾਂਦੇ ਅਦਰਕ।
ਹਾਂ, ਮਾੜਾ ਜਿਹਾ ਭੁੱਜ ਲਿਆ ਤੇ ਫਿਰ।
ਚਲੋ, ਅਦਰਕ ਆਪਣਾ ਜਿਹੜਾ ਥੋੜਾ ਜਿਹਾ ਲਾਲ ਹੋ ਗਿਆ ਤੇ ਹੁਣ ਆਪਾਂ ਪਾ ਦਿੰਨੇ ਗੰਢੇ। ਆਲੂ ਗਾਜਰਾਂ, ਗੋਭੀ ਗਾਜਰਾਂ ਖਾ ਕੇ ਮਨ ਜਿਹਾ ਜਿਹੜਾ ਬਹੁਤ ਅੱਕ ਗਿਆ। ਹੁਣ ਮੂੰਗਰੇ ਖਾਣ ਨੂੰ ਬੜਾ ਦਿਲ ਕਰਦਾ ਸੀ।
ਗੱਲ ਪਤਾ ਕੀ ਆ, ਉਹ ਪਾਉਂਦੇ ਥੋੜੇ ਲਿੱਸੇ ਜੇ, ਉਹਨਾਂ ਦੀ ਤਸੀਰ ਥੋੜੀ ਮਿੱਠੀ ਹੁੰਦੀ ਆ।
ਹਾਂ। ਹੂੰ, ਨਾਲੇ ਮੌਸਮ ਬਦਲ ਗਿਆ ਨਾ।
ਇਹ ਥੋੜੇ ਇਹ ਥੋੜੇ ਕਰਾਰੇ ਆ।
ਹੁਣ ਮੌਸਮ ਦੇ ਹਿਸਾਬ ਨਾਲ ਉਹ ਥੋੜੇ ਜਿਹੇ ਹੋਰ ਤਰ੍ਹਾਂ ਦੀ ਬਣਦੀ ਸਬਜ਼ੀ।
ਹਾਂ, ਨਾਲੇ ਰੁੱਤ ਰੁੱਤ ਦਾ ਮੇਵਾ।
ਪੱਕ ਜੇ ਗਿਆ ਨਾ ਸਬਜ਼ੀ।
ਅੱਧੇ ਕੁ ਆਪਣੇ ਪਿਆਜ਼ ਭੁੱਜ ਗਏ ਆ, ਹੁਣ ਪਤਾ ਇਹ ਟਮਾਟਰ ਪਾਈਏ ਆਪਾਂ।
ਹਾਂ, ਟਮਾਟਰ ਪਾਈਏ। ਚਲੋ ਜੀ, ਹੁਣ ਆਪਾਂ ਟਮਾਟਰ ਇਹਦੇ ਵਿੱਚ ਪਾ ਲੈਨੇ ਆ। ਟਮਾਟਰ ਵੀ ਆਪਣੇ ਨਰਮ ਹੋ ਜਾਣਗੇ ਵਿੱਚ।
ਚਲੋ, ਇਹਨੂੰ ਥੋੜਾ ਜਿਹਾ ਗਾੜਾ ਲਵਾ ਲਓ।
ਹਾਂ। ਆਲੂ ਜੀ, ਆਪਣਾ ਜਿਹੜਾ ਤੜਕਾ ਵਾ ਪੰਜਾਹ ਪਰਸੈਂਟ ਭੁੱਜ ਗਿਆ ਵਾ ਤੇ ਹੁਣ ਇਹਦੇ ਵਿੱਚ ਆਪਾਂ ਪਾਉਨੇ ਆ ਲੂਣ, ਤੇ ਲੂਣ ਦੇ ਨਾਲ ਹੀ ਤੜਕਾ ਜਿਹੜਾ ਗਲ ਜੂ। ਲੂਣ ਪਾਵਾਂਗੇ ਸਵਾਦ ਅਨੁਸਾਰ। ਨਾਲ ਤੜਕਾ ਹੁਣ ਲੂਣ ਦੇ ਨਾਲ ਤੜਕਾ ਜਿਹੜਾ ਚੰਗੀ ਤਰ੍ਹਾਂ ਗੰਢੇ ਭੁੱਜ ਜਾਣਗੇ ਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਸਬਜ਼ੀ।
ਥੋੜਾ ਕਰ ਕਰ ਬੋਲਣਾ।
ਆ ਬੋਲੀ ਹਲਦੀ ਪਾਈਏ।
ਚੱਲ ਕੋਈ ਨੀ।
ਆਲੂ, ਤੜਕਾ ਆਪਣਾ ਭੁੱਜ ਗਿਆ, ਵੇਖੋ ਤੇਲ ਛੱਡੀ ਜਾਂਦਾ ਤੇ ਆਪਾਂ ਥੋੜੀ ਜਿਹੀ ਹਲਦੀ ਪਾ ਲੈਨੇ ਆ।
ਥੋੜੀ ਜਿਹੀ ਮਤਲਬ ਕਿੰਨੀ ਕੁ?
ਚਮਚਾ ਕੀ ਆ, ਚਮਚਾ ਕੁ ਪਾਵਾਂਗੇ। ਕਲਰ ਵਾਸਤੇ ਹੀ ਪਾਉਣੀ ਥੋੜੀ ਜਿੰਨੀ ਪਵੇ ਆਵੇ, ਚਮਚੇ ਨਾਲ ਵਾਧੂ ਹੋ ਗਈ ਆ। ਤੇ ਪਾ ਲਈਏ ਥੋੜੀ ਜਿਹੀ ਹੋਰ ਸਬਜ਼ੀ ਦੇ ਹਿਸਾਬ ਨਾਲ, ਹਰੀ ਆ ਨਾ ਸਬਜ਼ੀ। ਇਦਾਂ ਹੀ ਪਾਉਣਾ ਲੱਪਾਉਣਾ। ਇੰਨਾ ਗਰਮ ਮਸਾਲਾ ਪਾ ਲਾਂਗੇ ਆਪਾਂ, ਦੜਫੜ ਕੀਤਾ ਕੁੰਡੇ 'ਚ।
ਇਹਦਾ ਕੋਈ ਖਾਸ ਕਾਰਨ ਇਹ ਸੋਹਣਾ ਲੱਗ ਚੰਗਾ ਲੱਗਦਾ ਇੱਥੇ।
ਹਾਂ, ਨਹੀਂ ਚੰਗਾ ਲੱਗਦਾ ਦੜਫੜੇ ਦੇ ਵਿੱਚ।
ਉਹ ਤੇ ਬਾਕੀ ਸਬਜ਼ੀ ਚ ਬਰੀਕ ਪੈਂਦਾ।
ਹਾਂ, ਆ ਵੇਖੋ ਹੁਣ ਆਪਣਾ ਮਸਾਲਾ ਬਹੁਤ ਵਧੀਆ ਤਿਆਰ ਆ ਤੇ ਇਹਦੇ ਵਿੱਚ ਪਾਉਨੇ ਆਪਾਂ ਆਲੂ। ਨਾਲੇ ਆਪਾਂ ਪਾ ਦਿੰਨੇ ਆ ਉਹ ਮੂੰਗਰੇ।
ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਉੱਤੋਂ ਆਪਾਂ ਢੱਕ ਦਾਂਗੇ, ਭਾਫ ਨਾਲ ਹੀ ਬਣਨਗੇ ਘੱਟ ਸੇਕ ਤੇ। ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਉਣਾ, ਨਾ ਪਾਉਣਾ ਧਨੀਆ ਆਪਾਂ, ਕਿਉਂਕਿ ਇਹ ਹਰੀ ਆ ਸਬਜ਼ੀ।
ਠੀਕ ਹੈ।
ਚਲੋ ਮਿਕਸ ਕਰਤੇ ਆਪਾਂ ਚੰਗੀ ਤਰ੍ਹਾਂ, ਹੁਣ ਆਪਾਂ ਢੱਕ ਦਾਂਗੇ। ਪੰਦਰਾਂ ਵੀਹ ਮਿੰਟਾਂ ਬਾਅਦ ਆਪਾਂ ਵੇਖਾਂਗੇ ਵੀ ਇਹ ਸਬਜ਼ੀ ਆਪਾਂ ਦੀ ਕਿੱਦਾਂ ਦੀ ਬਣੀ ਹੈ। ਚਲੋ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ ਮੂੰਗਰਿਆਂ ਦੀ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਹਾਂ ਆਪਾਂ ਇੱਕ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।